ਸਮਾਣਾ ਸੜਕ ਹਾਦਸੇ ਦੇ ਵਿੱਚ ਜਿਹੜੇ ਇਨੋਵਾ ਕਾਰ ਤੇ ਟਿੱਪਰ ਟੱਕਰ ਹੋਈ ਥੀ, ਸੱਤ ਬੱਚਿਆਂ ਦੀ ਉਹਦੇ ਵਿੱਚ ਮੌਤ ਹੋਈ। ਇੱਕ ਡਰਾਈਵਰ ਵੀ ਇਨੋਵਾ ਦਾ ਸੀ, ਉਹ ਵੀ ਸੜਕ ਹਾਦਸੇ ਵਿੱਚ ਉਸਕੀ ਵੀ ਜ਼ਿੰਦਗੀ ਚਲੀ ਗਈ। ਹੁਣ ਜਿਹੜੇ ਪੀੜਿਤ ਪਰਿਵਾਰ ਹੈ, ਉਹਨਾਂ ਨੇ ਇੱਕ ਸਾਂਝਾ ਪ੍ਰੈਸ ਕਾਨਫਰੰਸ ਇੱਕ ਸਾਂਝੀ ਪ੍ਰੈਸ ਕਾਨਫਰੰਸ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸੋਮਵਾਰ ਤੱਕ ਜਿਹੜੇ ਕਥਿਤ ਆਰੋਪੀ ਜਿਨ੍ਹਾਂ ਦੇ ਖਿਲਾਫ ਮਾਮਲਾ ਦਰਜ ਹੋਇਆ ਹੈ, ਡਰਾਈਵਰ ਨੂੰ ਤਾਂ ਗ੍ਰਿਫਤਾਰ ਕੀਤਾ ਗਿਆ ਹੈ, ਲੇਕਿਨ ਜਿਹੜੇ ਉਸਕੇ ਅਸਲੀ ਮਾਲਿਕ ਹੈ, ਕੌਣ ਹੈ, ਉਹ ਗ੍ਰਿਫਤਾਰ ਨਹੀਂ ਹੁੰਦੇ ਤਾਂ ਸੋਮਵਾਰ ਤੋਂ ਸੰਘਰਸ਼ ਤਿੱਖਾ ਕੀਤਾ ਜਾਵੇਗਾ, ਧਰਨਾ ਵੀ ਦਿੱਤਾ ਜਾ ਸਕਦਾ ਹੈ। ਡੀਸੀ ਆਫਿਸ ਦੇ ਬਾਹਰ ਵੀ ਅਸੀਂ ਆਪਣਾ ਪ੍ਰਦਰਸ਼ਨ ਕਰਦੇ ਹਾਂ। ਇਹ ਹੁਣ ਸਮਾਂ ਦੱਸੇਗਾ ਕਿ ਸੋਮਵਾਰ ਤੋਂ ਪਹਿਲਾਂ ਪ੍ਰਸ਼ਾਸਨ ਉਹਨਾਂ ਨੂੰ ਗ੍ਰਿਫਤਾਰ ਕਰਦਾ ਹੈ ਨਹੀਂ, ਲੇਕਿਨ ਇਹਨਾਂ ਨੇ ਐਲਾਨ ਕਰਤਾ ਕਿ ਅਸੀਂ ਸੰਘਰਸ਼ ਕਰਾਂਗੇ, ਸਾਡੇ ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਕਰਨਦੀਪ ਜੀ। ਸਰ ਦੇਖੋ, ਅਸੀਂ ਹੁਣ ਡੀ ਐਸ ਪੀ ਸਾਹਿਬ ਨੂੰ ਹੁਣੀ ਮਿਲ ਕੇ ਆਏ ਹਾਂ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਵੀ ਦੋ ਦਿਨ ਦੇ ਅੰਦਰ ਜਿਹੜੇ ਹੈਗੇ ਆ ਜਿਹੜੇ ਹੈਗੇ ਆ ਖੂਨੀ ਹੈਗੇ ਆ, ਉਹਨਾਂ ਨੂੰ ਹੈਗਾ ਅਰੈਸਟ ਕੀਤਾ ਜਾਏਗਾ। ਠੀਕ ਹੈ। ਅਗਰ ਉਸ ਤੋਂ ਬਾਅਦ ਅਗਰ ਨਹੀਂ ਹੁੰਦਾ ਤਾਂ ਸੋਮਵਾਰ ਤੋਂ ਬਾਅਦ ਜਿਵੇਂ ਸਾਡਾ ਸਾਰਾ ਸਮਾਣਾ ਸਾਨੂੰ ਕਹਿ ਰਿਹਾ, ਉਸ ਹਿਸਾਬ ਨਾਲ ਅਸੀਂ ਚੱਲਾਂਗੇ ਜੀ।
ਦੇਖੋ, ਸਾਡਾ ਘਾਟਾ ਤਾਂ ਪੂਰਾ ਹੋ ਨਹੀਂ ਸਕਦਾ, ਸਾਰੀ ਉਮਰ ਨਹੀਂ ਹੋ ਸਕਦਾ। ਸਾਡੇ ਤਾਂ ਬੱਚੇ ਚਲੇ ਗਏ। ਬਟ ਮੇਰੀ ਪ੍ਰਸ਼ਾਸਨ ਤੋਂ ਪਹਿਲੀ ਮੰਗ ਤਾਂ ਇਹੀ ਹੈ ਕਿ ਸਾਨੂੰ ਇਨਸਾਫ ਚਾਹੀਦਾ। ਇਨਸਾਫ ਇਸ ਕਰਕੇ ਕਿਉਂਕਿ ਮੈਂ ਨਹੀਂ ਮੰਨਦਾ ਕਿ ਸਾਡੇ ਬੱਚਿਆਂ ਦਾ ਐਕਸੀਡੈਂਟ ਹੋਇਆ, ਸਾਡੇ ਬੱਚਿਆਂ ਦਾ ਕਤਲ ਹੋਇਆ, ਕਿਉਂਕਿ ਜਿਹੜੇ ਟਿੱਪਰ ਚੱਲ ਰਿਹਾ ਸੀ ਬਿਨਾਂ ਕਾਗਜ਼ ਪੱਤਰਾਂ ਤੋਂ, ਬਿਨਾਂ ਪਰਮਿਸ਼ਨਸ ਤੋਂ, ਤੁਹਾਨੂੰ ਪਤਾ ਵੀ ਹੋਏਗਾ ਉਹ ਹਰਿਆਣੇ ਦੇ ਵਿੱਚ ਵੀ ਬੌਂਡ ਕੀਤਾ ਹੋਇਆ ਸੀ। ਤਾਂ ਮਤਲਬ ਇੱਕ ਇਲੀਗਲ ਜਿਹਨੂੰ ਕਹਿ ਦਈਏ, ਇੱਕ ਇਲੀਗਲ ਵਹਿ ਵਾਹੀਕਲ ਜਿਹੜਾ ਹੈ ਉਹ ਸੜਕ 'ਤੇ ਚੱਲ ਰਿਹਾ ਔਰ ਉਹਨੂੰ ਚਲਾਉਣ ਵਾਲਾ ਇੱਕ ਉੱਨੀ ਸਾਲ ਦਾ ਬੱਚਾ ਹੈ, ਲ ਲਰਨਿੰਗ ਲਾਇਸੈਂਸ ਜਿਹੜਾ ਹੈ ਉਹਦੇ ਕੋਲ ਹੈ, ਤਾਂ ਮਤਲਬ ਉਹ ਇੱਕ ਬੰਦੂਕ ਲੈ ਕੇ ਸੜਕ 'ਤੇ ਚੱਲ ਰਿਹਾ ਕਿ ਬ ਜਿਹੜਾ ਵੀ ਉਹਦੇ ਵਿੱਚ ਆਉਂਦਾ ਉਹਨੂੰ ਉਹ ਮਾਰ ਦੇ। ਤਾਂ ਸਾਨੂੰ ਇਨਸਾਫ ਚਾਹੀਦਾ, ਜਿਹੜੇ ਦੋ ਮੁਜਰਮ ਰਹਿੰਦੇ ਨੇ, ਹਜੇ ਫਰਾਰ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਪਕੜਿਆ ਜਾਵੇ। ਦੂਸਰਾ ਇਹ ਕਿ ਜਿਹੜੇ ਟਿੱਪਰ ਜਾਂ ਕੋਈ ਵੀ ਇਲੀਗਲ ਵਹੀਕਲ, ਮੈਂ ਇਕੱਲੇ ਟਿੱਪਰਾਂ ਦੀ ਗੱਲ ਵੀ ਨਹੀਂ ਕਰੂੰਗਾ, ਜਿੰਨੇ ਵੀ ਇਲੀਗਲ ਵਹੀਕਲਸ ਨੇ, ਹੈਵੀ ਵਹੀਕਲਸ ਨੇ, ਉਹ ਸੜਕ ਦੇ ਉੱਤੇ ਜਿਹੜੇ ਹੈ ਉਹਨਾਂ ਦੀ ਟਾਈਮਿੰਗ ਫਿਕਸ ਹੋਵੇ, ਕਿਉਂਕਿ ਸਾਡੇ ਤਾਂ ਬੱਚੇ ਗਏ ਨੇ ਲੇਕਿਨ ਬਹੁਤ ਸਾਰੇ ਪਰਿਵਾਰ ਨੇ, ਬਹੁਤ ਸਾਰੇ ਛੋਟੇ ਛੋਟੇ ਬੱਚੇ ਨੇ, ਤਕਰੀਬਨ ਛੇ ਸੌ ਸੱਤ ਸੌ ਛੋਟੇ ਛੋਟੇ ਬੱਚੇ ਨੇ ਜਿਹੜੇ ਸਮਾਣੇ ਤੋਂ ਪਟਿਆਲੇ ਪੜ੍ਹਨ ਲਈ ਜਾਂਦੇ ਨੇ। ਤਾਂ ਅਸੀਂ ਉਹਨਾਂ ਦੀ ਸਿਹਤ ਦੀ, ਉਹਨਾਂ ਦੀ ਜ਼ਿੰਦਗੀਆਂ ਦੀ ਅਰਦਾਸ ਕਰਦੇ ਹੋਏ ਅਸੀਂ ਸਰਕਾਰ ਨੂੰ ਇਹ ਵੀ ਗੁਹਾਰ ਕਰਦੇ ਹਾਂ ਕਿ ਸੜਕਾਂ 'ਤੇ ਜਿਹੜਾ ਯਾਤਾਯਾਤ ਸੁਚਾਰੂ ਰੂਪ ਨਾਲ ਚਲਾਇਆ ਜਾਏ, ਜਿਹੜਾ ਕਿ ਹੁਣ ਬਿਲਕੁਲ ਹੀ ਇੱਕ ਅਜੀਬੋ ਗਰੀਬ ਢੰਗ ਨਾਲ ਜਿਹੜਾ ਹੈ ਸੜਕ ਦਾ ਹਾਲ ਜਿਹੜਾ ਸਾਡਾ ਹੋਇਆ ਪਿਆ। ਸੜਕ ਨੂੰ ਚੌੜਾ ਕੀਤਾ ਜਾਵੇ ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਹਾਦਸੇ ਨਾ ਹੋਣ, ਸਾਡੇ ਪਰਿਵਾਰਾਂ ਨਾਲ ਜਿਹੜੇ ਇੱਕ ਭਾਣਾ ਵਾਪਰਿਆ ਉਹ ਕਿਸੇ ਵੀ ਪਰਿਵਾਰ ਦੇ ਨਾਲ ਨਾ ਵਾਪਰੇ।
ਸਰ, ਸਾਡੀ ਤਾਂ ਇਹੀ ਪ੍ਰਸ਼ਾਸਨ ਤੋਂ ਮੰਗ ਹੈ ਕਿ ਜੋ ਇਲੀਗਲ ਵਹੀਕਲ ਚੱਲ ਰਿਹਾ ਹੈ, ਜੋ ਉਹਨਾਂ ਦੇ ਡਰਾਈਵਰਸ ਹੈ, ਉਹਨਾਂ ਦੀ ਕੋਈ ਸਿਖਲਾਈ ਕੇਂਦਰ ਬਣਾਇਆ ਜਾਵੇ ਤਾਂ ਕਿ ਉਹਨਾਂ ਨੂੰ ਕੋਈ ਸਿਖਲਾਈ ਵੀ ਮਿਲੇ। ਉੱਨੀ ਸਾਲ ਦੇ ਬੱਚੇ ਨੂੰ ਤੁਸੀਂ ਟਿੱਪਰ ਦੇ ਕੇ ਚੱਲ ਰਿਹਾ, ਕਿ ਰਸਤੇ ਵਿੱਚ ਕੋਈ ਵੀ ਪੁਲਿਸ ਦਾ ਅਧਿਕਾਰੀ ਦੇਖਦਾ ਨਹੀਂ ਇਸ ਗੱਲ ਨੂੰ? ਆਖਿਰ ਕਿਸੇ ਸ਼ਹਿਰ, ਕਿਸੇ ਚੌਂਕ, ਕਿਸੇ ਨਾਕੇ ਤੋਂ ਤਾਂ ਨਿਕਲਿਆ ਹੋਏਗਾ ਕਿ ਕਿਸੇ ਕਿਸੇ ਅਫਸਰ ਨੂੰ ਨਹੀਂ ਪਤਾ ਲੱਗਿਆ ਕਿ ਬੱਚਾ ਚਲਾ ਰਿਹਾ ਟਿੱਪਰ, ਉਸ ਨੂੰ ਰੋਕਿਆ ਜਾਵੇ? ਔਰ ਅੱਗੇ ਤੋਂ ਕਿਆ ਕਿਆ ਜ਼ਿੰਦਗੀ ਇੱਥੇ ਰੁਕ ਜਾਏਗੀ? ਜ਼ਿੰਦਗੀ ਤਾਂ ਇੱਥੇ ਨਹੀਂ ਰੁਕੇਗੀ ਨਾ ਸਰ। ਸਾਡੀ ਜ਼ਿੰਦਗੀ ਰੁਕ ਗਈ, ਲੇਕਿਨ ਹੋਰਾਂ ਦੀ ਤਾਂ ਨਹੀਂ ਰੁਕੇਗੀ। ਉਹਨਾਂ ਦੀ ਜ਼ਿੰਦਗੀ ਤਾਂ ਸਹੀ ਰਹੇ, ਉਹਨਾਂ ਬੱਚਿਆਂ ਦੀ ਜ਼ਿੰਦਗੀ ਤਾਂ ਸਹੀ ਰਹੇ। ਇਸ ਲਈ ਸਰ, ਥੋੜ੍ਹਾ ਜਿਹਾ ਤਾਂ ਰੋਡ ਸੇਫਟੀ ਵਾਲੇ ਪਾਸੇ ਗੌਰਮੈਂਟ ਧਿਆਨ ਦੇਵੇ। ਹੋਰ ਬਹੁਤ ਕੰਮ ਨੇ ਸਰ ਜਿਹੜੇ ਹੋਣੇ ਚਾਹੀਦੇ ਨੇ। ਘੱਟੋ ਘੱਟ ਸਰ, ਰੋਡ ਸੇਫਟੀ ਤਾਂ ਇੱਕ ਮੁੱਢਲੀ ਸਭ ਦੀ ਨੀਡ ਹੈ ਸਰ ਇਹ, ਕਿ ਜਿਨ੍ਹਾਂ ਦੇ ਬੱਚੇ ਰੋਡ 'ਤੇ ਜਾਂਦੇ ਨੇ, ਆਉਂਦੇ ਨੇ, ਸਕੂਲ ਜਾਂਦੇ ਨੇ, ਉਹ ਠੀਕ ਰਹਿਣ।
ਪੁਲਿਸ ਜਿਹੜੇ ਕਥਿਤ
ਸਰ, ਉਹ ਠੀਕ ਹੈ, ਡੀਐਸਪੀ ਸਰ ਨੇ ਕਿਹਾ ਕਿ ਅਸੀਂ ਛਾਪੇ ਮਾਰ ਰਹੇ ਹਾਂ, ਸਾਡੇ ਤਾਂ ਚੱਲ ਰਹੀ ਹੈ, ਸਾਡੀ ਟੀਮਾਂ ਲੱਗੀਆਂ ਹੋਈਆਂ ਨੇ। ਅਸੀਂ ਵੀ ਉਹਨਾਂ ਨੂੰ ਇਹ ਕਿਹਾ ਕਿ ਸਰ, ਇਤਵਾਰ ਤੱਕ ਤੁਸੀਂ ਕੁਛ ਇਸ ਨੂੰ ਸਹੀ ਤਰੀਕੇ ਚਲਾਓ, ਨਹੀਂ ਤਾਂ ਸੋਮਵਾਰ ਨੂੰ ਸਾਡੀ ਅਪੀਲ ਹੈ ਸਾਰੇ ਸ਼ਹਿਰ ਨੂੰ, ਜਿਵੇਂ ਸਾਡਾ ਸਾਥ ਪਹਿਲਾਂ ਦਿੱਤਾ ਉਵੇਂ ਵੀ ਸਾਡਾ ਅੱਗੇ ਸਾਥ ਦੇਣਗੇ। ਜਿਵੇਂ ਸਰ ਹੋਰ ਸੰਸਥਾਵਾਂ ਨੇ, ਧਾਰਮਿਕ, ਰਾਜਨੀਤਿਕ, ਸਮਾਜਿਕ ਸੰਸਥਾਵਾਂ, ਸਰ ਸਭ ਨੂੰ ਦੁੱਖ ਹੈ ਇਸ ਹਾਦਸੇ ਦਾ, ਤਾਂ ਸਰ ਉਹ ਸਾਡੇ ਨਾਲ ਚੱਲਣਗੇ ਅਤੇ ਸਾਨੂੰ ਇਨਸਾਫ ਦਿਵਾਉਣ ਵਾਲੇ ਪਾਸੇ ਸਾਡਾ ਪੂਰਾ ਹੱਥ ਸਾਥ ਦੇਣਗੇ ਸਰ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.